ਜਿਹੜੇ ਪ੍ਰਭੂ ਯਿਸੂ ਨੂੰ ਪ੍ਰਭੂ ਪਰਮੇਸ਼ਰ ਨੂੰ ਮੰਨਦੇ ਸੀ, ਜਿਨ੍ਹਾਂ ਨੂੰ ਮਿਸਰ ਦੇਸ਼ ਚੋਂ ਕੱਢ ਕੇ ਲਿਆਇਆ ਸੀ ਮੂਸਾ, ਹਾਲੇਲੂਇਆ। ਉਹ ਪ੍ਰਭੂ 'ਚ ਆ ਕੇ ਫਿਰ ਉਹ ਹੋਰਾਂ ਪਾਸੇ ਜਾਣ ਲੱਗ ਗਏ ਸੀ, ਹਾਲੇਲੂਇਆ। ਤੇ ਪਰਮੇਸ਼ਰ ਦਾ ਕ੍ਰੋਧ ਭੜਕਿਆ ਉਹਨਾਂ ਦੇ ਉੱਤੇ। ਫਿਰ ਉਹਨੇ ਕਿਹਾ ਵੀ ਤੁਸੀਂ ਇੱਕ ਨੂੰ ਮੰਨੋ, ਤੁਸੀਂ ਦੋ ਥਾਈਂ ਕਾਹਤੋਂ ਤੁਰੇ ਫਿਰਦੇ? ਨਬੀ ਸੀ ਏਲੀਆ, ਨਬੀ ਸੀਗਾ। ਉਹ ਫਿਰ ਉਹਨਾਂ ਲੋਕਾਂ ਕੋਲ ਉਹਨੇ ਇਕੱਠੇ ਕੀਤਾ, ਕਹਿੰਦਾ ਤੁਸੀਂ ਇੱਕ ਦੇ ਹੋ ਕੇ ਰਹਿ ਜਾਓ, ਹਾਲੇਲੂਇਆ। ਜਦੋਂ ਆਪਾਂ ਦੋ ਬੇੜੀਆਂ 'ਤੇ ਪੈਰ ਰੱਖਾਂਗੇ, ਉੱਥੇ ਡੁੱਬਾਂਗੇ ਕਿ ਤਰਾਂਗੇ? ਸਭ ਨੂੰ ਪਤਾ ਡੁੱਬਾਂਗੇ। ਪਰਮੇਸ਼ਰ 'ਚ ਆ ਕੇ ਆਪਾਂ ਫਿਰ ਪਰਮੇਸ਼ਰ ਵਾਲੇ ਕੰਮ ਹੀ ਕਰਨੇ ਆ, ਹਾਲੇਲੂਇਆ। ਇੱਥੇ ਕੀ ਕਹਿੰਦਾ? ਕਹਿੰਦਾ ਤੁਸੀਂ ਕਦੋਂ ਤੀਕਰ ਕਹਿੰਦਾ ਲੰਗੜਾ ਕੇ ਚੱਲੋਗੇ? ਤੇ ਕਹਿੰਦਾ ਜੇ ਯਹੋਵਾ ਪਰਮੇਸ਼ਰ ਤਾਂ ਉਹਦੇ ਮਗਰ ਲੱਗੋ। ਤਾਂ ਲੋਕਾਂ ਨੇ ਉਸਦੇ ਉੱਤਰ ਵਿੱਚ ਇੱਕ ਗੱਲ ਵੀ ਨਾ ਆਖੀ, ਹਾਲੇਲੂਇਆ। ਤਾਂ ਕਹਿੰਦਾ ਏਲੀਆ ਨੇ ਲੋਕਾਂ ਨੂੰ ਆਖਿਆ, ਮੈਂ ਇਕੱਲਾ ਹੀ ਯਹੋਵਾ ਦਾ ਨਬੀ ਰਹਿ ਗਿਆ ਹਾਂ, ਪਰ ਬਵਾਲ ਦੇ ਨਬੀ 450 ਮਨੁੱਖ ਹਨ, ਹਾਲੇਲੂਇਆ। ਇਕੱਲਾ ਇੱਕ ਪਾਸੇ ਇਕੱਲਾ ਏਲੀਆ ਨਬੀ ਸੀ, ਦੂਜੇ ਪਾਸੇ 400 ਮਨੁੱਖ ਸੀ, ਹਾਲੇਲੂਇਆ, ਜਿਹੜੇ ਦੇਵੀ ਦੇਵਤਿਆਂ ਨੂੰ ਮੰਨਦੇ ਸੀ, ਹਾਲੇਲੂਇਆ। ਤੇ ਇਹ ਜਿਹੜਾ ਪਰਮੇਸ਼ਰ ਦਾ ਜਨ ਸੀ ਏਲੀਆ, ਇਹ ਇੱਕ ਪਾਸੇ ਇਕੱਲਾ ਸੀਗਾ। ਤਾਂ ਕਹਿੰਦਾ ਉਹ ਸਾਨੂੰ ਦੋ ਬਲਦ ਦੇਣ ਅਤੇ ਉਹ ਆਪਣੇ ਲਈ ਇੱਕ ਬਲਦ ਚੁਣ ਲੈਣ ਅਤੇ ਉਹਨੂੰ ਟੋਟੇ ਟੋਟੇ ਕਰਕੇ ਬਾਲਣ ਦੇ ਉੱਤੇ ਰੱਖਣ, ਪਰ ਅੱਗ ਨਾ ਲਾਉਣ। ਅਤੇ ਮੈਂ ਦੂਜਾ ਬਲਦ ਤਿਆਰ ਕਰਾਂਗਾ ਤੇ ਉਹਨੂੰ ਬਾਲਣ ਉੱਤੇ ਰੱਖਾਂਗਾ, ਪਰ ਅੱਗ ਨਾ ਲਾਵਾਂਗਾ, ਹਾਲੇਲੂਇਆ। ਇੱਥੇ ਕੀ ਉਹਨੇ ਕਿਹਾ? ਕਹਿੰਦਾ ਵੀ ਤੁਸੀਂ ਇੱਕ ਬਲਦ ਲੈ ਕੇ, ਅੱਗੇ ਬਲਦਾਂ ਦੀ ਬਲੀ ਚੜਾਉਂਦੇ ਸੀ ਪੁਰਾਣੇ ਨੇਮ ਦੇ ਵਿੱਚ। ਜਦੋਂ ਕਿਸੇ ਨੇ ਕੋਈ ਪਾਪ ਕਰ ਦੇਣਾ ਜਾਂ ਕਿਸੇ ਨੇ ਕੋਈ ਸੁੱਖਣਾ ਦੇਣਾ, ਉਹਨੇ ਬਲਦ ਦੀ ਬਲੀ ਚੜਾਉਂਦੇ ਹੁੰਦੇ ਸੀਗੇ। ਉਹਨੇ ਕੀ ਕਿਹਾ ਵੀ ਤੁਸੀਂ ਚਾਰ ਜਾਣੇ ਤੇ ਮੈਂ ਇੱਕ ਪਾਸੇ ਇਕੱਲਾ ਹੀ ਹਾਂ, ਹਾਲੇਲੂਇਆ। ਉਹ ਇਕੱਲਾ ਨਹੀਂ ਸੀ, ਉਹਨੂੰ ਪਤਾ ਸੀ ਪਰਮੇਸ਼ਰ ਮੇਰਾ ਕਰਨ ਦੀ ਤਾਕਤ ਰੱਖਦਾ, ਹਾਲੇਲੂਇਆ। ਉਹ ਕਹਿੰਦਾ ਤੁਸੀਂ ਇੱਕ ਬਲਦ ਤੁਸੀਂ ਲੈ ਕੇ ਉਹਦੀ ਬਲੀ ਚੜਾਓ, ਪਰ ਅੱਗ ਨਹੀਂ ਲਾਉਣੀ ਗੀ ਇਕੱਲੀ, ਬਸ ਉਹਨੂੰ ਚਿਣਨਾ ਹੀ ਹੈ ਇੱਕ ਪਾਸੇ। ਕਹਿੰਦਾ ਉਦੋਂ ਬਾਅਦ ਕਹਿੰਦਾ ਮੈਂ ਲਾਊਂਗਾ, ਹਾਲੇਲੂਇਆ। ਕਹਿੰਦਾ ਤਾਂ ਤੁਸੀਂ ਆਪਣੇ ਦੇਵਤੇ ਦਾ ਨਾਮ ਲੈ ਕੇ ਪੁਕਾਰੋ ਅਤੇ ਮੈਂ ਯਹੋਵਾ ਦਾ ਨਾਮ ਲੈ ਕੇ ਪੁਕਾਰਾਂਗਾ। ਫਿਰ ਜਿਹੜਾ ਪਰਮੇਸ਼ਰ ਅੱਗ ਨਾਲ ਉੱਤਰ ਦੇਵੇ, ਉਹੀ ਪਰਮੇਸ਼ਰ ਹੋਵੇ। ਤਾਂ ਸਭਨਾਂ ਲੋਕਾਂ ਨੇ ਉੱਤਰ ਦੇ ਆਖਿਆ, ਇਹ ਗੱਲ ਚੰਗੀ ਹੈ, ਹਾਲੇਲੂਇਆ, ਹਾਲੇਲੂਇਆ। ਉਹ ਕਹਿੰਦਾ ਤੁਸੀਂ ਆਪਦੇ ਦੇਵੀ ਦੇਵਤਿਆਂ ਨੂੰ ਪੁਕਾਰੋ ਤੇ ਕਹਿੰਦਾ ਮੈਂ ਆਪਦੇ ਪਰਮੇਸ਼ਰ ਨੂੰ ਪੁਕਾਰੂ। ਜਿਹੜਾ ਕਹਿੰਦਾ ਅੱਗ ਨਾਲ ਉੱਤਰ ਦੇਊ ਤੇ ਉਹੀ ਪਰਮੇਸ਼ਰ ਸੱਚਾ ਹੋਊਗਾ, ਹਾਲੇਲੂਇਆ। ਤਦ ਕਹਿੰਦਾ ਏਲੀਆ ਨੇ ਬਵਾਲ ਦੇ ਨਬੀਆਂ ਨੂੰ ਆਖਿਆ, ਤੁਸੀਂ ਇੱਕ ਬਲਦ ਆਪਣੇ ਲਈ ਚੁਣ ਲਓ ਅਤੇ ਤੁਸੀਂ ਪਹਿਲਾਂ ਉਹਨੂੰ ਤਿਆਰ ਕਰੋ। ਕੀ ਕਹਿੰਦੇ? ਪਹਿਲਾਂ ਇੱਕ ਕਹਿੰਦੇ ਬਲਦ ਤੁਸੀਂ ਲੈ ਲਓ ਜਿਹੜਾ ਤੁਹਾਨੂੰ ਚੰਗਾ ਲੱਗਦਾ, ਹਾਲੇਲੂਇਆ। ਤੁਸੀਂ ਕਹਿੰਦੇ ਪਹਿਲਾਂ ਉਹਨੂੰ ਤਿਆਰ ਕਰਕੇ ਤੁਸੀਂ ਉਹਦੀ ਬਲੀ ਚੜਾਓ, ਹਾਲੇਲੂਇਆ।
ਕਹਿੰਦਾ ਕਿ ਤੁਸੀਂ ਬਹੁਤੇ ਹੋ ਅਤੇ ਆਪਣੇ ਦੇਵਤੇ ਦਾ ਨਾਮ ਲੈ ਕੇ ਪੁਕਾਰੋ, ਪਰ ਅੱਗ ਨਾ ਲਾਓ। ਹਾਲੇਲੂਇਆ। ਉਹ ਕਹਿੰਦੇ ਤੁਸੀਂ ਤਾਂ ਬਾਹਲੇ ਜਾਣੇ, ਤੁਸੀਂ ਭਲਾ ਆਪਦੇ ਦੇਵਤੇ ਨੂੰ ਪੁਕਾਰੋ, ਤੁਸੀਂ ਤਾਂ ਕਹਿੰਦਾ ਪਹਿਲਾਂ ਅੱਗ ਨਹੀਂ ਤੁਸੀਂ ਲਾਉਣੀ। ਹਾਲੇਲੂਇਆ। ਹੋ ਸਕਦਾ ਤੁਹਾਡਾ ਦੇਵਤਾ ਉਹਨੂੰ ਆ ਕੇ ਅੱਗ ਲਾ ਦੇਵੇ ਜਾਂ ਬਚਾ ਲੇ, ਕਿਵੇਂ ਵੀ ਕਰੇ। ਹਾਲੇਲੂਇਆ। ਪਰ ਉਹਨੂੰ ਏਲੀਆ ਨਬੀ ਨੂੰ ਵਿਸ਼ਵਾਸ ਸੀ ਕਿਹਦੇ ਤੇ? ਪਰਮੇਸ਼ਰ ਤੇ ਸੀ। ਹਾਲੇਲੂਇਆ। ਕਹਿੰਦਾ ਸੋ ਉਹਨਾਂ ਨੇ ਉਹ ਬਲਦ ਜੋ ਉਹਨਾਂ ਨੂੰ ਮਿਲਿਆ ਸੀ ਲੈ ਕੇ ਤਿਆਰ ਕੀਤਾ ਅਤੇ ਸਵੇਰ ਤੋਂ ਦੁਪਹਿਰ ਤੀਕ ਬਵਾਲ ਦੇ ਨਾਮ ਉੱਤੇ ਪੁਕਾਰਦੇ ਰਹੇ। ਹਾਲੇਲੂਇਆ। ਸਵੇਰ ਤੋਂ ਕੀ ਹੋ ਗਿਆ? ਉਹਨਾਂ ਨੇ ਤਿਆਰ ਕੀਤਾ, ਬਲਦ ਉੱਤੇ ਟੋਟੇ ਟੋਟੇ ਕਰਕੇ ਬਾਲਣ ਤੇ ਰੱਖਿਆ। ਸਵੇਰ ਤੋਂ ਲੈ ਕੇ ਦੁਪਹਿਰ ਹੋ ਗਈ, ਉਹ ਪੁਕਾਰਦੇ, ਪਰ ਕਿਸੇ ਨੇ ਆਵਾਜ਼ ਨਹੀਂ ਦਿੱਤੀ। ਹਾਲੇਲੂਇਆ। ਕਹਿੰਦਾ ਦੁਪਹਿਰ ਤੀਕਰ ਬਵਾਲ ਦੇ ਨਾਮ ਉੱਤੇ ਪੁਕਾਰਦੇ ਰਹੇ, ਹੇ ਬਵਾਲ ਸਾਡੀ ਸੁਣ, ਪਰ ਕੁਝ ਆਵਾਜ਼ ਨਾ ਆਈ ਤੇ ਨਾ ਕੋਈ ਉੱਤਰ ਦੇਣ ਵਾਲਾ ਸੀ। ਅਤੇ ਉਸ ਜਗਵੇਦੀ ਦੇ ਦੁਆਲੇ ਜੋ ਬਣੀ ਹੋਈ ਸੀ ਭੁੜਕਦੇ ਫਿਰਦੇ ਸੀ। ਹਾਲੇਲੂਇਆ। ਉਹ 400 ਜਾਣੇ ਸੀ, ਨਾਲ ਉਹਨਾਂ ਦੇ ਹੋਰ ਵੀ ਉਹਨਾਂ ਦੇ ਸਾਥੀ ਬੇਲੇ ਹੋਣਗੇ। ਹਾਲੇਲੂਇਆ। ਉਹਨਾਂ ਨੇ ਜਿਉਂ ਲੱਗੇ ਦੇਵਤਾ ਆਪਦੇ ਆਪਦੇ ਜੋ ਉਹਨੂੰ ਮੰਨਦੇ ਸੀ ਉਹਨੂੰ ਪੁਕਾਰਨ ਲੱਗੇ, ਸਾਡੀ ਆਵਾਜ਼ ਸੁਣ, ਇੱਥੇ ਅੱਗ ਲਾ, ਅੱਗ ਲਾ, ਆ ਜਾ, ਉਤਰਿਆ ਉਤਰਿਆ। ਪਰ ਉਹ ਚਾਰ ਚੁਫੇਰੇ ਕਹਿੰਦੇ ਭੁੜਕਦੇ ਫਿਰਦੇ ਸੀ, ਉੱਥੇ ਕੋਈ ਕਿਸੇ ਨੇ ਆਵਾਜ਼ ਨਹੀਂ ਸੁਣੀ। ਹਾਲੇਲੂਇਆ। ਸਵੇਰ ਤੋਂ ਕੀ ਹੋ ਗਈ? ਦੁਪਹਿਰ ਹੋ ਗਈ। ਕਹਿੰਦਾ ਦੁਪਹਿਰ ਨੂੰ ਇਉਂ ਹੋਇਆ ਕਿ ਏਲੀਆ ਨੇ ਉਹਨਾਂ ਦਾ ਮਖੌਲ ਉਡਾ ਕੇ ਆਖਿਆ, ਉੱਚੀ ਦੇ ਕੇ ਬੁਲਾਓ, ਕਿਤੇ ਜੇ ਉਹ ਤਾਂ ਦੇਵਤਾ ਹੈ, ਕੀ ਜਾਣੀਏ ਜੋ ਸੋਚ ਵਿੱਚ ਹੋਵੇ ਜਾਂ ਲਾਂਭੇ ਗਿਆ ਹੋਵੇ ਜਾਂ ਸਫ਼ਰ ਵਿੱਚ ਹੋਵੇ ਜਾਂ ਸ਼ਾਇਦ ਸੁੱਤਾ ਪਿਆ ਹੋਵੇ। ਹਾਲੇਲੂਇਆ। ਏਲੀਆ ਨੇ ਕੀ ਕਿਹਾ? ਕਹਿੰਦੇ ਉਹਨੂੰ ਤੁਸੀਂ ਹੋਰ ਉੱਚੀ ਦੇ ਨੇ ਪੁਕਾਰੋ, ਕੀ ਪਤਾ ਕਹਿੰਦਾ ਉਹ ਲਾਂਭ ਨੂੰ ਨਾ ਉੱਠ ਗਿਆ ਹੋਵੇ, ਕੀ ਪਤਾ ਉਹ ਸੁੱਤਾ ਨਾ ਪਿਆ ਹੋਵੇ। ਹਾਲੇਲੂਇਆ। ਕਹਿੰਦਾ ਹੋਰ ਉਹਨੂੰ ਪੁਕਾਰੋ। ਕਹਿੰਦਾ ਹੋਵੇ, ਕਹਿੰਦਾ ਕੀ ਪਤਾ ਉਹਨੂੰ ਜਗਾਉਣਾ ਹੀ ਪਵੇ। ਹਾਲੇਲੂਇਆ। ਕਹਿੰਦਾ ਉਹ ਸੌਂ ਨਾ ਗਿਆ ਹੋਵੇ, ਉਹਨੂੰ ਜਗਾਉਣਾ ਨਾ ਪਵੇ। ਤਦ ਕਹਿੰਦਾ ਉਹਨਾਂ ਨੇ ਉੱਚੀ ਦੇ ਕੇ ਪੁਕਾਰਿਆ ਤੇ ਆਪਣੇ ਆਪ ਨੂੰ ਆਪਣੀ ਰੀਤ ਦੇ ਅਨੁਸਾਰ ਤਲਵਾਰਾਂ ਤੇ ਛੁਰੀਆਂ ਨਾਲ ਅਜਿਹਾ ਵੱਢਿਆ ਕਿ ਉਹ ਲਹੂ ਲੁਹਾਨ ਹੋ ਗਏ। ਹਾਲੇਲੂਇਆ। ਉਹ ਇੰਨਾ ਉਹਨਾਂ ਨੇ ਆਪਦੇ ਆਪ ਨੂੰ ਵੀ ਦੁੱਖ 'ਚ ਪਾਇਆ। ਅੱਗੇ ਕਰਦੇ ਹੁੰਦੇ ਨਾ, ਕੋਈ ਸੰਗਲਾਂ ਨਾਲ ਆਪਦੇ ਆਪ ਨੂੰ ਕੁੱਟੀ ਜਾਂਦੇ ਆ, ਕਈ ਤਲਵਾਰਾਂ ਨਾਲ ਕੁੱਟੀ ਜਾਂਦੇ ਆ, ਕੋਈ ਕੁਛ ਕਰੀ ਜਾਂਦੇ ਆ।